ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਸ਼ੇ ਟਰੈਕਟਰ ਤੋਂ ਸ਼ੁਰੂਆਤ ਹੋਈ। ਹਾਂ ਹਾਂ, ਲਓ ਜੀ, ਆਸ਼ਾ ਟਰੈਕਟਰ ਪਹੁੰਚ ਚੁੱਕਿਆ ਸੇਮੀਆਂ ਵੱਟਣ ਵਾਸਤੇ। ਕਿਆ ਬਾਤ ਹੈ ਜੀ। ਇਹ ਭਾਈ ਸਾਲ ਦਾ ਰਾਸ਼ਨ ਕਹਿੰਦੇ ਆਪਾਂ, ਸਾਲ ਦਾ ਰਾਸ਼ਨ ਜਿਹੜਾ ਆਪਾਂ ਨੇ ਮਤਲਬ ਸੇਮੀਆਂ ਵਟਾਉਣੀਆਂ ਹੁੰਦੀਆਂ ਨੇ। ਇਹ ਸੇਮੀਆਂ ਦਾ ਟੇਸਟ ਤੇ ਦੂਜੀਆਂ ਜਿਹੜੀਆਂ ਆਪਾਂ ਲੈਂਦੇ ਆ ਦੁਕਾਨਾਂ ਤੋਂ, ਉਹਨਾਂ ਦੀਆਂ ਸੇਮੀਆਂ ਦੇ ਟੇਸਟ ਨਾਲੋਂ ਬਹੁਤ ਫਰਕ ਹੈ। ਮੈਂ ਦੂਜੀਆਂ ਸੇਮੀਆਂ ਜਿਹੜੀਆਂ ਦੁਕਾਨ ਤੋਂ ਲੈਂਦੇ ਆ, ਉਹਦੇ ਨਾਲੋਂ ਕਿੰਨਾ ਕੁ ਫਰਕ ਹੈ ਇਹਦੇ ਟੇਸਟ ਦਾ ਜਿਹੜੀਆਂ ਆਹ ਵਟਾਉਂਦੇ ਆਪਾਂ?
ਇਹ ਯਾਰ ਵਧੀਆ ਸਵਾਦ ਬਣਦੀਆਂ ਇਹ।
ਸਵਾਦ ਬਣਦੀ ਹੈ ਨਾ ਇਹ। ਸੋ ਭਾਈ ਦੇਖੋ, ਮਿਹਨਤ ਹੈ ਬਾਪੂ ਉਹਨਾਂ ਦੀ, ਬਹੁਤ ਸਾਲਾਂ ਤੋਂ ਆਉਂਦੇ ਆ। ਇਹ ਸਾਲ ਦਾ ਰਾਸ਼ਨ ਸਾਡੇ ਕੋਲ ਪੂਰਾ ਇਕੱਠਾ ਕਰ ਦਿੰਦੇ ਆ ਤੇ ਆਪਣੇ ਵੀ ਵਟਾਉਣੀ ਆ, ਹੁਣ ਕਢਾਉਣੇ ਆ ਮੰਜਾ ਮੁੰਜਾ ਬਾਹਰ। ਲਓ ਜੀ, ਅੱਜ ਆਰ ਐਨ ਡੀ ਟੀਮ ਬਿਠਾਈ ਵੀ ਅੱਜ। ਸੋ ਅੰਦਰ ਚੱਲ ਰਿਹਾ ਕੰਮ, ਤੁਹਾਨੂੰ ਕੰਮ ਵੀ ਦਿਖਾਉਣਾ। ਆਰ ਐਨ ਡੀ ਟੀਮ ਕਿੱਥੋਂ ਕਿੱਥੋਂ ਆਈ ਵੀ ਅੱਜ ਇਹ?
ਲੋਕਲ ਆ।
ਕੋਈ ਮਲੇਰਕੋਟਲੇ ਵਾਲੀ, ਕੋਈ ਭਵਾਨੀਗੜ੍ਹ ਵਾਲੀ, ਨਾਲ ਦੇ ਪਿੰਡ।
ਮੈਂ ਨਾਲ ਦੇ ਪਿੰਡ ਤੋਂ ਦੂਏ
ਜਦ ਤੇ ਛੇਵੀਂ ਵਾਲੇ ਆ ਗਏ, ਉਹ ਪਲਾਸ ਆਪਣਾ।
ਅੱਛਾ, ਗਏ ਵੱਟ ਕੇ ਸੀਮੀ ਤਾਂ ਹਨਾ ਆਉਣਾ।
ਆਉਣਾ ਮੱਲਾ ਤਾਂ ਆਉਣਾ।
ਗੇਰ ਤਾਂ ਫਸ ਗਿਆ ਤਾਂ ਸਵੇਰੇ ਹਨਾ ਪਹਿਲਾਂ।
ਗੀਅਰ ਦੀ ਪਿੰਨ ਬਣਾ ਕੇ ਦੇ, ਜਿਹੜੇ ਵੀ ਵਰਕਸ਼ਾਪ ਚ ਉਰੇ ਆਉਂਦੇ, ਪਹਿਲਾਂ ਕੰਮ ਕਰਵਾ ਕੇ ਜਾਂਦੇ, ਫਿਰ ਆਉਂਦੇ।
ਬਾਈ ਸੇਮੀ ਵਾਲਾ ਆਇਆ ਆ, ਸਟਾਰਟਿੰਗ 'ਚ ਆਪਾਂ ਨੇ ਕਲਿੱਪ ਲਿਆ ਵਾ। ਸੇਮੀ ਵਾਲਾ ਤਾਂ ਆਉਂਦੀ ਸਾਰ ਮਤਲਬ ਹਲੇ ਆ ਕੇ ਘਰ ਕੋਲ ਖੜਾਈ ਆ, ਉਹ ਗੇਅਰ ਟੁੱਟਿਆ ਵਾ ਲੈ ਕੇ ਆਇਆ ਪਿੱਛੋਂ ਲੀਵਰ ਹੈ।
ਉਹਦੇ ਗੇਅਰ ਦੀ ਪਿੰਨ ਬਣਾਈ ਪਹਿਲਾਂ ਪਿੰਨ ਬਣਾਈ ਉਹਦੀ।
ਹਾਂ, ਉਹ ਲੀਵਰ ਟੁੱਟਿਆ, ਪਹਿਲਾਂ ਤਾਂ ਕਹਿੰਦਾ ਕਰੋ ਵੈਲਡਿੰਗ ਇਹਨੂੰ। ਚਲੋ ਜੀ, ਵੈਲਡ ਕਰਤਾ ਆਪਾਂ ਨੇ। ਹਾਂਜੀ ਬੇਟਾ, ਜਾਣਾ ਜਾਣਾ ਬਸ ਚੱਲਦੇ। ਤੇ ਉਹਦਾ ਪਿੰਨ ਬਣਾਇਆ, ਮੁੜ ਕੇ ਉਹਦਾ ਗੇਰ ਨਾ ਪਵੇ।
ਉਹ ਉਹਦੀ ਜ਼ਿੰਮੇਵਾਰੀ ਨਹੀਂ ਹੈਗੀ। ਉਹਨੇ ਕਿਹਾ ਪਿੰਨ ਬਣਾ, ਜਿੱਥੇ ਕਿਹਾ ਪੈਂਦਾ ਕਰਤੇ ਆ ਵੜਤੇ ਆਪਾਂ ਨੇ।
ਹਾਂ, ਕਰਤਾ।
ਉਹ ਮੈਨੂੰ ਨਹੀਂ ਪਤਾ ਕਿੱਧਰ ਨੂੰ ਪਾ ਰਿਹਾ, ਕਿੱਧਰ ਨੂੰ ਕਰ ਰਿਹਾ।
ਇੱਕ ਟਰੈਕਟਰ ਵੀ ਕੰਪਨੀ ਵਾਲਿਆਂ ਨਾ ਪੁੱਤ ਨੌ ਤਾਰ ਟੁੱਟ ਜੂਗੀ ਨਾਣੇ, ਹਟ ਜੋ। ਅੱਜ ਹਾਲਾਂ ਦਾ ਕੀ ਅੱਛਾ ਐਂਗਲ ਹੋ ਗਏ ਤੇ ਪਿੱਛੇ ਜੇ ਫਸ ਗਿਆ ਤਾਂ ਬਈ ਮੇਰੇ ਤੋਂ ਇਹ ਪੜੋਲੀ ਚ ਬਲ ਪੈ ਗਿਆ ਤਾਂ ਇਹਨਾਂ ਚ।
ਵੀਹ ਵਾਲਾ ਬਣਾ ਰਿਹਾ ਨਾ, ਵਾਲਾ ਹੋਰ ਵਧਾ ਰਿਹਾ, ਵੀਹ ਵਾਲਾ ਕਰ।
ਬੜੇ ਕਰਤੇ ਵੀਹ ਵਾਲੇ ਕਰਤੇ। ਠੀਕ ਹੈ। ਸੋ ਅੱਜ ਇੱਧਰ ਬਿਠਾਈ ਵੀ ਹੈ ਟੀਮ, ਆਰ ਐਨ ਡੀ ਚੱਲ ਰਹੀ ਹੈ, ਟਰੈਕਟਰ ਦੇ ਛਤਰੀ ਲੱਗ ਰਹੀ ਹੈ, ਯੂ ਪੈਪ ਲੱਗ ਗਿਆ, ਯੂ ਪੈਪ ਤੇ ਸਟੈਂਡਰਡ ਟਰੈਕਟਰ ਦਾ ਹੋ ਰਿਹਾ ਕੰਮ। ਐ ਟਰੈਕਟਰ ਪਰ ਆ ਕੇ ਤਾਂ ਰੂਹਾਂ ਲੱਗ ਜਾਂਦੀਆਂ ਹਨਾ, ਹਨਾ ਆਹ ਟਰੈਕਟਰ ਪਰ ਆ ਕੇ ਰੂਹਾਂ ਲੱਗ ਜਾਂਦੀਆਂ।
ਰੀਝਾਂ
ਇਹਨੂੰ ਦੇਖੋ, ਪੱਖਾ ਵੀ ਲੱਗ ਗਿਆ। ਤੇ ਦੇਖੋ, ਫਿਕਸ ਵੈਲਡ ਫਿਕਸ ਕਰਤਾ ਵੈਲਡਿੰਗ ਨਟਾਂ ਪਰ।
ਨਟ ਵੀ ਬਾਤ ਤਾਂ ਮੜ ਜਾ ਹਿੱਲਦਾ ਤਾ।
ਅੱਛਾ, ਹਿੱਲਦਾ ਤਾਂ ਉਹ ਨਟਾਂ 'ਚ ਕਰਤਾ ਇਹਨੂੰ ਓਕੇ ਕੰਮ, ਮਜ਼ਬੂਤੀ ਕਰਤੀ। ਮਗਰਾੜ ਚ ਨੂੰ ਵੀ ਨਟ ਕੱਢ ਸਰਾ ਕੱਢਿਆ।
ਕੱਢ ਦਿੰਦੇ ਆ।
ਅੱਛਾ, ਮਗਰਾੜ ਚ ਨੂੰ ਵੀ ਕੱਢਤਾ। ਹਰ ਪਰ ਕੰਮ ਇਹਦਾ ਬਈ, ਬੰਦੇ ਵਾਲੇ ਪ੍ਰੋਫੈਸ਼ਨਲ ਆ। ਡਿੰਪਾ ਚਾਚਾ ਬੋਲਦਾ ਨਹੀਂ ਅੱਜ, ਗੁੱਸੇ ਕਿਸੇ ਨਾਲ। ਹਲਕੀ ਹਲਕਾ ਕੰਮ ਕਰਤੇ ਹੈ।
ਹੂੰ, ਵਧੀਆ।
ਹੋਰ ਚਾਚਾ, ਤੇ ਚੰਗੀ ਨਹੀਂ ਕਰੀ ਇਹ।
ਕਿਹੜੀ? ਕੋਈ ਨਾ, ਚੱਲ ਐ ਤਾਂ ਕੁਝ ਨਹੀਂ।
ਚੱਲ ਕੋਈ ਗੱਲ ਨਹੀਂ, ਜੱਗ ਜਿਉਂਦਿਆਂ ਦੇ ਮੇਲੇ ਆ ਸੋਹਣਿਆ ਵੀ ਜੱਗ ਜਿਉਂਦਿਆਂ ਦੇ ਮੇਲੇ ਹਨਾ।
ਗਰਮੀ ਬਹੁਤ ਆ, ਸੋਹਣਿਆ ਵੇ।
ਹਲਾਂ ਦਾ ਕੀ, ਇਹਦੇ ਚ ਵੀ ਲੱਤ ਚ ਵੀ ਫਰਕ ਤਾਂ ਹਨਾ। ਕਰਤੇ ਬਾਲ ਵਿੰਗ ਸਿੱਧੇ ਕਰਤੇ।
ਖੜਕਾਤਾ।
ਇਹਦੇ ਪੂਰਾ
ਠੀਕ ਹੈ, ਸਪਰਿੰਗ ਕਰ ਦੋ ਹਨਾ ਇਹਦੇ ਹੁਣ।
ਸਪਰਿੰਗ ਕੱਢਤੇ
ਹਾਂ, ਜਿਹੜਾ ਸਪਰਿੰਗ ਹੈ ਨਾ ਆਪਣੇ, ਸਪਰਿੰਗ ਨਹੀਂ ਲੋਟ ਰਹਿੰਦਾ ਡਾਕਰ 'ਚ, ਸਾਲੇ ਨੂੰ ਫਿਕਸ ਕਰ ਦੋ ਫਾਲੇ ਨੂੰ ਇਹਨੂੰ
ਮਾਰਤੇ, ਇੱਥੇ ਫਿਕਸ ਕਰ ਦੇਣਾ। ਜੇ ਟੁੱਟੂਗਾ ਉਨੀ ਦੇ ਨਟ ਪਾ ਦੇਣੇ ਆ, ਜੇ ਟੁੱਟੂਗਾ ਨਟ ਟੁੱਟੂਗਾ, ਬਾਕੀ ਹੋਰ ਕੋਈ ਗੱਲ ਨਹੀਂ।
ਬਸ। ਹਾਂ, ਮੂਹਰੇ ਸਤਾਰਾਂ ਦਾ ਪਾ ਦਿਓ ਚਾਹੇ, ਜੇ ਪਾਉਣਾ ਸਤਾਰਾਂ ਦਾ ਸੌਖਾ ਟੁੱਟ ਜੂ ਹਲੇ ਸਤਾਰਾਂ ਦਾ ਨਾ ਮੂਹਰੇ।
ਹਾਂ, ਉਹ ਦੇਖ ਲਾਂਗੇ ਜਿਹੜੇ ਲੋਟ ਆ ਗਏ। ਹੂੰ
ਵੈਸੇ ਬਾਕੀ ਕੰਪਨੀ ਤਾਂ ਸਤਾਰਾਂ ਤੋਂ ਵੀ ਛੋਟਾ ਪਾਉਂਦੀ ਹੈ, ਤੇਰਾਂ ਦਾ ਹੀ ਪਾਉਂਦੀ ਹੈ, ਪਰ ਸਤਾਰਾਂ ਦਾ ਨਟ ਜਾਂ ਪੰਦਰਾਂ ਦਾ ਪਾ ਦੇਵੇ।
ਪੰਦਰਾਂ ਪੰਦਰਾਂ ਦਾ ਪਾ ਦੇਵੇ, ਉਹ ਵੀ ਠੀਕ ਰਹੇ।
ਹਾਂ, ਮੋਟਾ ਨਟ ਤਾਂ ਫਿਰ ਲੱਤ ਵਿੰਗੀ ਹੁੰਦੀ ਹੈ ਜਦ ਵੀ ਹੁੰਦੀ ਹੈ, ਕਿ ਉਹ ਟਰੈਕਟਰ ਦੇ ਜ਼ੋਰ 'ਚ ਪਤਾ ਨਹੀਂ ਲੱਗਦਾ, ਛੋਟਾ ਗੇਅਰ ਹੁੰਦਾ ਲੱਗਿਆ ਵਾ, ਜਦ ਸਾਈਡ ਵਾਲਾ ਗੇੜਾ ਗੇੜਾ ਲਾਉਂਦੇ ਸਫੈਦੇ ਸਫੁੱਦਿਆਂ 'ਚ ਫਸਦਾ ਨਾ ਜਦ।
ਸਤਾਰਾਂ
ਇਹ ਚੀਜ਼ ਪਰ ਨਹੀਂ ਫਿਰ ਖਿੱਚ ਬਹੁਤ ਪੈਂਦੀ ਹੈ ਕਿ ਨਹੀਂ। ਉਹਦਾ ਡੈਕ ਦਾ ਕੀ ਬਣੇਗਾ ਕੀ ਕੰਬਾਈਨ ਦੇ ਦਾ
ਕਰਨਾ ਲੋਟ ਕਰਨਾ ਲੋਟ।
ਕਰਨਾ ਲੋਟੋ ਵੀ। ਛੱਤੀ ਤੀਹ ਦੇ ਵੀ ਲਾਤਾ ਚਿੱਟਾ ਪੱਖਾ, ਪਹਿਲਾਂ ਉਹ ਛੱਤ ਤੇ ਲਾਇਆ ਤਾਂ ਉੱਪਰ ਉਹ ਸਾਲੀ ਜਦ ਇਹਨਾਂ ਦੀ ਨਾ ਕੀ ਹੈ ਹੌਲੈਂਡ ਦੀ ਨਾ ਆਦਤ ਹੈ ਇਹਨਾਂ ਨੂੰ, ਜਾਂ ਸਲੋ ਜੀ ਲੇਸ ਪਰ ਉਹਨੇ ਨਾ ਛਤਰੀ ਗੁਰਰ ਕਰਨ ਲੱਗ ਜਾਂਦੀ ਹੈ। ਪਤੰਦਰ ਨੇ ਤੋੜੇ ਦਿੱਤੇ, ਚਾਰ ਦਿਨ ਨਹੀਂ ਚੱਲਿਆ ਉਹ ਪੱਖਾ। ਫਿਰ ਉੱਥੋਂ ਮਾਰੀ ਸਪਲਾਈ ਪੱਟ ਕੇ ਹੁਣ ਸਾਈਡ ਚਲਾਤਾ। ਆਹ ਇਹਨਾਂ ਦੀ ਖੜਕਦੀ ਉਹ ਖੜਕਦੀ ਆ ਆਹ ਸ਼ੋਅ ਤਾਂ ਨਾ ਛਤਰੀ। ਹੋਰ ਬਾਕੀ ਠੀਕ ਹੈ, ਹੋਰ ਨਹੀਂ ਕੋਈ ਵਾਈਬ੍ਰੇਸ਼ਨ ਹੈਗੀ। ਨੰਬਰ ਪਲੇਟਾਂ ਲਾਤੀਆਂ, ਨੰਬਰ ਚੋਬਰ ਦਾ ਆ ਗਿਆ ਆਪਣੇ ਵਾਲੇ ਦਾ, ਤੇ ਡਾਕੂਮੈਂਟ ਪੂਰੇ, ਇੰਸ਼ੋਰੈਂਸ ਫੁੱਲ ਹੈ। ਰੋਡ ਵਾਸਤੇ ਦੋ ਟਰੈਕਟਰਾਂ ਦੀ ਇੰਸ਼ੋਰੈਂਸ ਫੁੱਲ ਹੈ। ਇਹ ਰੋਡ 'ਤੇ ਚੱਲਣਗੇ ਹੁਣ ਆਪਣੇ ਮੰਡੀ ਨੂੰ।
ਜਿਹੜਾ ਅੰਦਰ ਤਿਆਰ ਹੋ ਰਿਹਾ ਹੈ,
ਜਿਹੜਾ ਅੰਦਰ ਤਿਆਰ ਹੋ ਰਿਹਾ ਉਹਦਾ ਕੋਈ ਡਾਕੂਮੈਂਟ ਨਹੀਂ, ਸਿਰਫ ਨਾਮ ਨਾਮ ਆ। ਉਹ
ਉਹ ਖੇਤਾਂ ਦਾ ਰਾਜਾ ਹੈ,
ਉਹ ਖੇਤਾਂ ਦਾ ਰਾਜਾ,
ਸੜਕਾਂ ਦਾ ਸ਼ੇਰ ਆ।
ਅੜੇ ਸੋਚੜੇ ਵਾਲਾ ਕੰਮ ਹੈ ਉਹਦਾ।
ਹੂੰ ਹਟ ਪਿੱਛੇ ਮਿਲਾਂਗੇ ਫੇਰ।
ਸਟਿੱਪਣੀ ਆ ਉਹ, ਸਟਿੱਪਣੀ ਆਪਣੀ।
ਮਰਾਲਾ ਪੈਰ ਪਸਵਾਰ ਕੇ ਨਹੀਂ ਲਿਆਵੇਂ, ਰੱਖ ਪੈਰ ਥੱਲੇ, ਮੈਂ ਛੱਡ ਦਿੰਦਾ।
ਹੂੰ ਸੋ ਬਾਕੀ ਅੱਜ ਇੱਕ ਟਰਾਲੀ ਦੀ ਡਿਲੀਵਰੀ ਹੈ, ਟਰਾਲੀ ਦੀ ਡਿਲੀਵਰੀ ਵੀ ਤੁਹਾਨੂੰ ਆਪਾਂ ਦਿਖਾਉਣੀ ਹੈ। ਸੋ ਡਬਲ ਧੂਰੀ ਵਾਲੀ ਟਰਾਲੀ ਦਿਖਾਉਣੀ ਹੈ ਅੱਜ ਤੁਹਾਨੂੰ ਆਪਾਂ ਨੇ। ਦੇਖੋ ਨੰਬਰ ਪਲੇਟ ਲੱਗੀ ਵੀ ਸੋਹਣੀ ਲੱਗਦੀ ਹੈ ਨਾ। ਲਓ ਜੀ, ਸਹੌਲੀ ਪਹੁੰਚੇ। ਸੈਂਡੀ ਕੀ ਲਾਉਣ ਲੱਗੇ ਵੱਧ, ਆ ਜਾ ਇੱਧਰ ਨੂੰ। ਇਹ ਚੱਲੀਏ ਬਾਈ ਬਾਠ ਫਾਰਮ, ਬਾਠਾ ਪਿੰਡ ਚ। ਬਾਠਾ ਪਿੰਡ ਚ
ਨਹੀਂ, ਇਹ ਪਿੰਡ ਵੀਰੇ ਹੋਣਾ ਦਾ ਹੋਰ ਹੈ ਕੋਈ।
ਮੈਨੂੰ ਬਾਠਾ ਹੀ ਲੱਗਦਾ,
ਕਿਹੜਾ ਪਿੰਡ ਆ ਤਾਂ?
ਬਾਠਾ ਹੀ ਹੈ। ਹਾਂ, ਤੇ ਬਾਈ ਨੇ ਫੋਟੋ ਦੇਖੋ ਪਿੱਛੇ ਕਿੰਨੀ ਸੋਹਣੀ ਲਵਾਈ ਹੈ। ਇਹ ਕੌਣ ਕੌਣ ਆ ਵੀਰੇ? ਇਹ ਹੈ ਮੁੰਡਾ ਤੁਹਾਡਾ? ਗੁੜੀਆ। ਅੱਛਾ ਵੀਰੇ ਦੀ, ਠੀਕ ਹੈ। ਸੋ ਭੈਣ ਭਾਈ ਖੜੇ ਆ ਜੀ। ਹਾਂਜੀ, ਆਜੋ। ਤੇ ਆਹ ਦੇਖੋ ਬਾਈ, ਸਪਿਨਰ ਪਾਏ ਆ ਟਰਾਲੀ ਨੂੰ, ਇਹ ਤਕਰੀਬਨ ਦੋ ਕੁ ਨੂੰ ਪਾ ਕੇ ਦਿੱਤੇ ਤੇ ਹੁਣ ਚੁਆਇਸ ਹੋ ਗਈ। ਤੇ ਟਰਾਲੀ ਨੂੰ ਹੁਣ ਸ਼ਾਈਨਰ ਵੱਜਣਾ ਇਹਨੂੰ। ਇਹਨੂੰ ਕਲੀਅਰ ਰਹਿੰਦੀ ਹੈ ਮੈਨੂੰ ਲੱਗਦਾ ਵੱਜਣ ਦੇ, ਹਨਾ? ਕਲੀਅਰ ਰਹਿੰਦੀ ਹੈ ਸ਼ਾਇਦ।
ਹਾਂਜੀ ਹਾਂਜੀ
ਤੇ ਬਾਈ ਮਿੱਤਰੋ, ਜੀਰੀ ਦਾ ਸੀਜ਼ਨ ਆ ਗਿਆ। ਸੋ ਸੈਂਡੀ ਨੂੰ ਪੁੱਛਦੇ ਆ, ਸੈਂਡੀ ਕਿਵੇਂ ਕੰਮ ਕਰ?
ਕੰਮ ਦਾ ਜ਼ੋਰ ਹੈ ਜੀ ਪੂਰਾ।
ਜੇ ਮੈਂ ਕਹਾਂ ਕਿ ਵੀ ਮੈਨੂੰ ਟਰਾਲੀ ਦੇ ਦਿਓ ਜੀਰੀ ਦੇ ਮੂਹਰੇ?
ਨਹੀਂ,
ਨਹੀਂ, ਇੰਨਾ ਕੁ ਟਾਈਟ ਆ ਕੰਮ।
ਇਹ ਤਾਂ ਕਿਸੇ ਹੋਰ ਵੀਰ ਦੀ ਉਹ ਦੇਣੀ ਪੈਣੀ ਆ ਟਰਾਲੀ।
ਇਹਨਾਂ ਨੂੰ ਵਿਚਾਰਿਆਂ ਨੂੰ ਰੈਸਟ ਦੇ ਦਿਓ, ਪੇਂਟਰਾਂ ਨੂੰ ਵਿਚਾਰੇ।
ਕਰਾਂਗੇ ਜੀ ਹੁਣ ਤਾਂ।
ਇਹਦਾ ਸਿੱਕ ਲੀਵ ਦੀ ਵੀ ਅਰਜ਼ੀ ਨਹੀਂ ਲੈ ਸਕਦੇ ਸੈਂਡੀ, ਸੰਡੇ ਵੀ ਲਾਉਣ ਲੱਗ ਗਏ।
ਨਹੀਂ, ਹੁਣ ਤਾਂ ਅਸੀਂ ਸੰਡੇ ਵੀ ਲਾਉਣ ਲੱਗ ਗਏ ਜੀ, ਸੰਡੇ ਵੀ ਲਾਉਣ ਲੱਗ ਗਏ, ਟਾਈਮ ਵੀ ਵਧਾਤਾ।
ਹਾਂ
ਜਿਹੜੇ ਅਸਲ 'ਚ ਨਾ ਦਸ ਪੰਦਰਾਂ ਦਿਨ ਮੀਂਹਾਂ ਨੇ ਖਰਾਬ ਕਰਤੇ ਜੀ, ਕੰਮ ਨਹੀਂ ਕੋਈ ਹੋਇਆ ਜਾਂ ਮਾਲ ਲੇਟ ਹੋ ਗਿਆ, ਉਹ ਉਹ ਰਲਦਾ ਨਹੀਂ।
ਹੂੰ ਹਾਂ ਅਕਤੂਬਰ ਮਹੀਨੇ ਚ ਮਿਨੀਮਮ ਕਿੰਨੀਆਂ ਟਰਾਲੀਆਂ ਦੇਣੀਆਂ ਅਕਤੂਬਰ ਮਹੀਨੇ ਚ?
ਉਹੀ ਪੰਦਰਾਂ ਸੋਲਾਂ ਟਰਾਲੀਆਂ ਦੇਣੀਆਂ ਨੇ।
ਅਕਤੂਬਰ ਦੀਆਂ।
ਹਾਂ,
ਤੇ ਇਹ ਮਹੀਨੇ ਚ ਕਿੰਨੀਆਂ ਨਿਕਲ ਜਾਣੀਆਂ?
ਇਹ ਵੀ ਹੈਗੀਆਂ ਆਪਣੀਆਂ ਪੰਦਰਾਂ ਸੋਲਾਂ ਟਰਾਲੀਆਂ ਇਹ ਵੀ ਹੈਗੀਆਂ।
ਜਣੀ ਦੂਏ ਦਿਨ ਆਪਣੀ ਟਰਾਲੀ ਨਿਕਲ ਜਾਂਦੀ ਹੈ। ਸਮਝ ਲਓ ਇੱਕ ਦਿਨ ਛੱਡ ਕੇ ਟਰਾਲੀ ਆਪਣੀ ਜਿਵੇਂ ਅੱਜ ਨਿਕਲ ਜਾਣੀ ਹੈ, ਕੱਲ ਨੂੰ ਉਹ ਆਹ ਪੇਂਟ ਹੋ ਗਈ ਅੱਜ, ਕੱਲ ਨੂੰ ਉਹਨੂੰ ਸਟਿੱਕਰ ਲੱਗਣੇ ਆ, ਫਿਰ ਆ ਆ ਗਈ, ਫਿਰ ਉਹ ਜਾਨੂੰ ਦੂਜੀ ਆ ਜਾਣੀ ਹੈ।
ਹਾਂ ਜੀ, ਨਿਕਲੀ। ਹਾਂ ਜੀ ਹਾਂ। ਇਹ ਆਹ ਕੱਲ੍ਹ ਨੂੰ ਆਹ ਟਰਾਲੀ ਹੈ। ਹਾਂ ਜੀ, ਪਰਸੋਂ ਨੂੰ ਆਹ ਹੋ ਜੂਗੀ।
ਬਸ ਠੀਕ ਹੈ, ਠੀਕ ਹੈ। ਸੋ ਬਾਈ ਮਿੱਤਰੋ, ਕੰਮ ਪੂਰਾ ਜੋਰਾਂ ਸ਼ੋਰਾਂ ਤੇ ਹੈ ਤੇ ਥ੍ਰੈਸ਼ਰ ਬਾਕੀ ਹੋਰ ਕੰਮ ਸਾਰੇ ਛੱਡ ਕੇ ਟਰਾਲੀਆਂ ਕਿੰਨੀਆਂ ਫੁੱਲ ਫੋਕਸ ਹੋ ਗਿਆ। ਤੇ ਚਾਸੀਆਂ ਹੋਰ ਆ ਗਈਆਂ ਜਿਹੜੀਆਂ ਅਕਤੂਬਰ ਮਹੀਨੇ ਦੀਆਂ ਪੰਦਰਾਂ ਸੋਲਾਂ ਟਰਾਲੀਆਂ ਦੀਆਂ, ਤੇ ਉਹ ਉਹਨਾਂ ਦੇ ਹੁਣ ਡੱਬੇ ਬਕਸੇ ਬਣਨੇ ਸ਼ੁਰੂ ਹੋ ਜਾਣੇ। ਦੇਖੋ ਟਰਾਲੀਆਂ ਦਾ ਉਹ ਪਿੱਛੇ ਤੱਕ ਪੂਰਾ ਜੋਰਾਂ ਸ਼ੋਰਾਂ ਨਾਲ ਕੰਮ ਹੈ। ਸੋ ਸੈਂਡੀ ਨੂੰ ਪੁੱਛਦੇ ਆ ਵੀ ਕੁਆਲਿਟੀ ਕਿਵੇਂ ਦੇਖਦੇ ਆ, ਪੇਂਟ ਦਾ ਕਿਵੇਂ। ਸੈਂਡੀ, ਮੰਨ ਲੈ ਟਰਾਲੀ ਹੁਣ ਜਿਵੇਂ ਇੱਥੇ ਆ ਗਈ, ਆਹ ਜੈਕ ਚੱਕੀ ਖੜੀ ਹੈ ਇੱਥੇ, ਹੁਣ ਕੁਆਲਿਟੀ ਚੈੱਕ ਕਰਨ ਨੂੰ ਮੁੰਡਾ ਕਿਵੇਂ ਹੈਗਾ,
ਹਾਂਜੀ ਹਾਂ। ਹਾਂ ਜੀ, ਇੱਥੇ ਮੁੰਡਾ ਅਲੱਗ ਰੱਖਿਆ ਵਾ ਕੁਆਲਿਟੀ ਵਾਲਾ।
ਉਹਨੇ ਕੀ ਕੀ ਦੇਖਣਾ ਹੁੰਦਾ?
ਉਹਨੇ ਭਾਜੀ ਇੱਕ ਤਾਂ ਪਹਿਲਾਂ ਤਾਂ ਬਿਲਡਿੰਗ ਦੇਖਣੀ ਆ ਵੀ ਜਿਹੜੀਆਂ ਆਈਟਮਾਂ ਇਹਦੇ ਤੇ ਲੱਗਦੀਆਂ ਨੇ ਉਹ ਲੱਗੀ ਹੋਈ ਹੈ ਕਿ ਨਹੀਂ ਲੱਗੀ ਹੋਈ, ਪ੍ਰੋਪਰ ਲੱਗੀ ਵੀ ਹੈ ਜਾਂ ਨਹੀਂ, ਉਹ ਚੀਜ਼ਾਂ ਨੇ ਐਕੂਰੇਟ ਕਰਦੀਆਂ ਨੇ ਪਹਿਲਾਂ।
ਹਾਂਜੀ, ਠੀਕ ਹੈ, ਉਹ ਐਕੂਰੇਟ ਕਰਨੀ ਹੈ।
ਹਾਂ ਜੀ ਹਾਂ।
ਉਸ ਤੋਂ ਬਾਅਦ ਆ ਗਈ ਟਰਾਲੀ ਪੇਂਟ ਤੇ।
ਫਿਰ ਪੇਂਟ ਤੇ
ਪੇਂਟ ਤੇ ਕੀ ਦੇਖਦੇ ਆ?
ਪੇਂਟ ਤੇ ਤਾਂ ਪੇਂਟਰ ਦਾ ਕੰਮ ਆ ਜੀ, ਉਹਨੇ ਕੋਈ ਮਤਲਬ ਕਿਤੇ ਜਰ ਨਾ ਹੋਵੇ ਜਾਂ ਕਿਤੇ ਹਨਾ ਮਤਲਬ ਵੀ ਕੋਈ ਦਿੱਕ- ਜੇ ਵੈਲਡਿੰਗ ਗਲਤ ਵੱਧ ਹੋਇਆ ਵਾ ਉਹਨੂੰ ਗ੍ਰਾਈਂਡਰ ਲਵਾਉਣਾ ਸਾਰਾ, ਮਤਲਬ ਉਹਨੇ ਸਹੀ ਕਰਵਾਉਣਾ ਸਾਰਾ।
ਹਾਂ ਹਾਂ ਜਾਣੀ ਟਰਾਲੀ ਹੁਣ ਇਹ ਆਪਣੀ ਤਿਆਰ ਹੈ ਜਾਂ ਇਹਨੂੰ ਕੁਛ ਹੋਰ ਵੀ ਵੱਜਣਾ ਹਲੇ?
ਬਸ ਇਹਦੇ ਤੇ ਸ਼ਾਈਨਰ ਵੱਜਣਾ ਜੀ ਆਪਣੇ।
ਸਾਈਨਰ ਵੱਜਣਾ। ਸੋ ਭਾਈ ਇਹ ਟਰਾਲੀ ਹੈਗੀ ਜੀ ਜੌਂਡੀਅਰ ਗ੍ਰੀਨ, ਤੇ ਬਾਈਆਂ ਤੋਂ ਵੀ ਪੁੱਛਦੇ ਆ ਵੀ ਕਿਵੇਂ ਲੱਗੀ ਟਰਾਲੀ। ਹੁਣ ਫੁੱਲ ਫੁੱਲ ਨਹੀਂ ਚੱਕਿਆ, ਤੇਲ ਘੱਟ ਹੈ ਇਹਦਾ, ਸਾਰਾ ਸਾਰਾ ਤੇਲ ਖਿੱਚ ਲੈਂਦੇ ਆ ਇਹ ਜੈਕ।
ਉਹ ਹੈਗਾ ਜੀ, ਪਾਉਣੇ
ਹਾਂ
ਆ। ਪਹਿਲਾਂ ਪੀਪੀ ਵਾਲੀ ਪਾ ਲਾ, ਨਵੀਂ ਪਈ ਆ ਉਹ ਵੀ।
ਉਹ ਵੀ ਚੱਕ ਕੇ ਲਿਆ ਤੂੰ ਚੱਕ ਕੇ ਲਿਆ, ਉਹ ਵੀ
ਹੁਣ ਪੈ ਜੂ। ਹਾਂ ਪਰ ਪਾਉ ਖੋਲੋ ਗੇਜ ਇਹਦੀ,
ਪਾਏ ਦੇ ਹੁਣ ਤੂੰ, ਉਹ ਰੱਖ ਨਾ ਉਹਨੂੰ ਵੀ ਲਿਆ ਹੁਣ ਤੂੰ।
ਸਮਝ ਲਓ ਖਾਲੀ ਹੈ। ਇੱਕ ਜੈਕ ਕਿੰਨਾ ਖਿੱਚ ਲੈਂਦਾ ਜਾਣੀ?
ਵੀਹ ਲੀਟਰ ਜਿਹੜਾ ਇਹ ਇਹ ਲਾਇਆ ਨਾ, ਇਹ ਵੀਹ ਲੀਟਰ ਖਿੱਚਦਾ।
ਇੱਕ ਜੈਕ ਸਮਝ
ਦੋ ਚਾਲੀ
ਵੀਹ ਲੀਟਰ ਇੱਕ ਜੈਕ ਖਿੱਚੂ, ਤਾਂ ਇਹਨੇ ਪਿੱਛੋਂ ਗੇਅਰ ਖਾਲੀ ਕਰ ਦੇਣਾ ਹੈਨਾ। ਇਹ ਚ ਕਿੰਨਾ ਚਾਲੀ ਕੇ ਪੈਂਦਾ ਮੈਨੂੰ ਲੱਗਦਾ, ਚਾਲੀ ਕੇ ਪੈਂਦਾ, ਚਾਲੀ ਉਹ ਜੈਕਾਂ ਨੂੰ ਚਾਹੀਦਾ।
ਟੋਟਲ ਚਾਹੀਦਾ।
ਪੀਪ ਨਾਲ ਪਊਗਾ।
ਹਾਂ ਜਾਂ ਕੀਪ ਲਾ ਲਿਓ ਵੀਰੇ, ਜਾਂ ਡੱਬਾ ਲੈ ਕੇ ਨਾ ਉੱਪਰ ਕੋਈ ਉਂਗਲੀ ਲਾ ਲਿਓ ਏਦਾਂ।
ਆਹ ਨਹੀਂ ਮੰਗਾਈ ਉਹ ਤੋਂ।
ਕਿਹੜਾ ਕਿਹਦੇ ਚ ਨੂੰ ਪਾਉਣਾ? ਤੂੰ ਇੱਥੇ ਲਾ ਉਂਗਲੀ ਲਾ, ਇਹ ਉਂਗਲੀ ਪਰ ਪਾਈ ਚੱਲ ਸਿੱਧੀ ਤੇ ਤੇਰੀ ਬਣਨੀ ਉਹਦੇ।
ਉਹ ਵੀ ਚੱਕ ਲਿਆ, ਪਾ ਦੇ।
ਹੋਰ ਵੀਰੇ ਕਿਵੇਂ ਲੱਗੀ ਟਰਾਲੀ?
ਟਰਾਲੀ ਬਹੁਤ ਵਧੀਆ ਜੀ।
ਹਾਲੇ ਬਣਨੀ ਹੈ ਗੱਲ ਇਹਦੀ, ਆਹ ਜੌਂਡੀਅਰ ਵਾਲੇ ਸਪਾਰਕਲ ਜੇ ਦਿਖਣੇ ਹਾਲੇ ਤੁਹਾਨੂੰ, ਹਾਲੇ ਤਾਂ ਸਮਝ ਲਓ ਇਹਦੀ ਜਾਨ ਪੈਣੀ ਹੈ ਟਰਾਲੀ।
ਹਾਂ, ਹਜੇ ਤਾਂ ਰਹਿੰਦਾ ਜੀ ਕੰਮ ਖਾਸਾ ਖਾਸਾ ਰਹਿੰਦਾ ਜੀ ਕੰਮ ਹਜੇ। ਹਾਂ,
ਹਾਂ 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 ਬਿਲਕੁਲ ਬਿਲਕੁਲ। ਕਿੱਦਣ ਭਰਨੀ ਹੈ ਫਿਰ ਇਹ?
ਕਰਾਂਗੇ ਜੀ ਦੋ ਚਾਰ ਦਿਨ ਤੱਕ, ਬਸ ਟਾਈਮ ਨਾਲੇ ਮਿਲੀ ਹੈ ਜੀ ਬਸ।
ਦੋ ਚਾਰ ਦਿਨ ਤੱਕ। ਤੁਹਾਨੂੰ ਉੱਚੀ ਨਹੀਂ ਲੱਗਦੀ ਟਰਾਲੀ ਇਹ?
ਹਨਾ ਜੀ? ਉੱਚੀ ਵੀ ਹੈ ਟਰਾਲੀ ਇਹ।
ਇਹ ਛੇ ਇੰਚ ਉੱਚੀ ਹੈ ਜੀ ਦੁਨੀਆ ਨੂੰ, ਛੇ ਇੰਚ।
ਹਾਂ, ਦੂਈਆਂ ਟਰਾਲੀਆਂ ਨਾਲੋਂ ਹਨਾ। ਤਿੰਨ ਫੁੱਟਾ ਬੈੱਡ ਹਨਾ, ਔਗਰ ਪੂਰਾ ਪੂਰਾ ਲੱਗੂ ਇਹਨੂੰ, ਹਾਂ ਪੂਰਾ ਪੂਰਾ ਲੱਗੂਗਾ।
ਹਾਂਜੀ, ਪੂਰਾ ਪੂਰਾ ਮਸ਼ੀਨ ਦੇ ਥੱਲੇ ਪੂਰਾ ਪੂਰਾ ਲੱਗਣਾ ਜੀ। ਐ ਆਪਣੀ ਉਹ ਮਸ਼ੀਨ ਹੌਲੀ ਹੌਲੀ ਵੱਢ ਲਾਂਗੇ।
ਬਾਹਰ ਹੀ ਹੁੰਦਾ ਆਪਾਂ ਨੂੰ। ਤੇ ਝੂਲਾ ਟੈਪ ਕਰਾਈਏ ਜੀ, ਝੂਲਾ ਟੈਪ ਮਤਲਬ ਲੇਜ਼ਰ ਲੈਵਲਰ ਵਾਂਗ ਹੋ ਜਾਂਦਾ ਜੀ ਕੰਮ ਇਹ। ਤੇ ਹੱਬਾਂ ਵੱਡੀਆਂ ਨੇ, ਬਾਈ ਚੌਵੀ ਦੀਆਂ ਹੀ ਪਾਈਆਂ ਹਨਾ ਆਪਾਂ ਇਹਨੂੰ,
ਬਾਈ ਚੌਵੀ ਦੀਆਂ। ਬਾਈ
ਬਾਈ ਚੌਵੀ ਦੀਆਂ ਹੀ ਆ ਮੈਨੂੰ ਲੱਗਦਾ। ਹਾਂ, ਤੇ ਸਟੀਲੀ ਹੱਬਾਂ ਨੇ ਜੀ ਸਾਰੀਆਂ। ਸੋ ਪੇਂਟਰ ਲੱਗੇ ਹੋਏ ਆ ਜੀ ਆਪਣਾ, ਹੁਣ ਟੱਚਿੰਗ ਹੋਈ ਜਾਂਦੀ ਆ। ਤੇ ਬਾਈ ਉਹਨਾਂ ਨੇ ਟਾਈਮ ਦਿੱਤਾ ਸੀ ਸਵੇਰ ਦਾ, ਮਾਂ ਵੀ ਸਵੇਰੇ ਨਹੀਂ ਮਿਲਦੀ ਟਰਾਲੀ ਤੁਹਾਨੂੰ, ਰਾਤ ਨੂੰ ਮਿਲੂਗੀ, ਕਿਉਂਕਿ ਹੁਣ ਪਤਾ ਹੀ ਲੱਗ ਗਿਆ ਵੀ ਆਹ ਟਾਈਮ ਹੋ ਹੀ ਜਾਂਦਾ, ਕਿਉਂਕਿ ਟੱਚਿੰਗ ਦਾ ਕੰਮ, ਸਟਿੱਕਰ ਦਾ ਕੰਮ ਕਾਫੀ ਕੁਝ ਰਹਿ ਜਾਂਦਾ। ਦੇਖੋ ਜੀ ਟਰਾਲੀ ਦੀ ਲੁੱਕ ਪੂਰੀ ਜੱਚ ਰਹੀ ਆ, ਪੂਰੀ ਫੁੱਲ।
ਵੀਰੇ ਮੇਰਾ ਸਾਰਾ ਚੈੱਕ ਕਰਾਇਆ ਮੈਂ ਤਾਂ, ਦੋ ਦਿਨ ਹੋ ਗਏ ਮੈਨੂੰ ਅੱਜ।
ਪੇਂਟਰ ਸਾਹਿਬ ਕਸਰ ਨਾ ਛੱਡਿਓ ਹੁਣ, ਤੁਹਾਡੀ ਉਹ ਬੱਲੇ ਬੱਲੇ ਆ ਜੀ।
ਹਾਂਜੀ, ਮੈਂ ਕਹਿੰਦਾ ਵੀਰੇ ਕਸਰ ਕਿਵੇਂ ਰਹਿ ਜੂ? ਵੀਰੇ ਕਸਰ ਰਹਿਣ ਨਹੀਂ ਦਿੰਦਾ।
ਨਹੀਂ ਇਹ ਰਹਿਣ ਵੀ ਨਹੀਂ ਦਿੰਦੇ,
ਹਾਂਜੀ,
ਮੇਰੀ ਗੱਲ ਸੁਣੋ ਜੀ, ਆਪਾਂ ਸ਼ੁਰੂ ਤੋਂ
ਕੰਮ ਇੱਕ ਨੰਬਰ ਆ।
ਤਸੱਲੀ ਬਹੁਤ।
ਕੰਮ ਕਰਿਆ, ਕਦੇ ਕਦੇ ਨਾ ਦੇਖਿਆ ਜੀ ਤੁਹਾਨੂੰ?
ਨਹੀਂ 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 ਨਹੀਂ, ਇਹਨਾਂ ਦਾ ਕੰਮ ਇਮਾਨਦਾਰੀ ਇਹਨਾਂ ਦੀ।
ਬਸ ਫਿਰ
ਚਾਰ ਤਾਂ ਆਪਾਂ ਨੇ ਟਰਾਲੇ ਬਣਾ ਲਏ
ਹਾਂ
ਵੀਰੇ ਮੈਂ ਹੋਰ ਬੰਦੇ ਨੂੰ ਕਰਨਾ।
ਸਾਡੇ ਨਾਲੇ ਬੰਦਿਆਂ ਨੇ ਸਾਈਆਂ ਦਿੱਤੀਆਂ ਹੋਈਆਂ, ਅੱਜ ਹੋਰ ਹਲਾਂ ਦੀ ਸਾਈ
ਠੀਕ ਹੈ ਜੀ। ਔਰੀਓ ਨਾ,
ਠੀਕ ਹੈ ਜੀ।
ਰੋਟੀਵੇਟਰ। ਹਾਂਜੀ
ਚਲੋ ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵੀਰੇ ਆਪਾਂ
ਹਾਂਜੀ, ਤੁਸੀਂ ਸਾਨੂੰ ਰਾਜਪੁਰੇ ਮਿਲਾਤਾ, ਸਾਲ ਹੋਇਆ, ਸਾਲ ਚ ਅਸੀਂ ਚਾਰ ਟਰਾਲੇ ਆ, ਸਾਡੇ ਵਾਲਾ ਪੰਜਵਾਂ,
ਰਾਜਪੁਰੇ ਮਿਲੇ ਤੇ ਆਪਾਂ। ਹਾਂਜੀ ਹਾਂਜੀ, ਚਾਰ ਟਰਾਲੀ, ਠੀਕ ਹੈ।
ਠੀਕ ਹੈ ਜੀ।
ਇੱਕ ਚਲੇ ਗਿਆ ਇਹ ਜੇ ਟਰਾਲਾ ਪਹਿਲਾਂ।
ਹਾਂ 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 ਹਾਂ। ਸੋ ਆਹ ਲਾਈਟਾਂ ਲੂਟਾਂ ਵੀ ਸਾਰੀਆਂ ਨਵੇਂ ਉਹਦੇ 'ਚ ਲੱਗੀਆਂ ਨੇ।
ਵੀਰੇ ਮੈਂ ਹੋਰ ਬੰਦੇ ਨੂੰ ਕੰਮ ਮੇਰੇ ਕੰਮ ਵਾਲਾ।
ਤੇ ਬਾਕੀ ਬਈ ਫਿਟਿੰਗ ਇੰਨੀ ਕਿ ਜ਼ੀਰੋ ਜ਼ੀਰੋ ਹੈ ਵੀ ਕਿਸੇ ਪਾਸੇ ਨੂੰ ਕੋਈ ਕੱਚ ਨਹੀਂ ਹੈ, ਐਨ ਜ਼ੀਰੋ ਜ਼ੀਰੋ ਫਿਟਿੰਗ ਹੈ ਡਾਲਿਆਂ ਦੀ। ਤੇ ਜਣੀ ਐਦਾਂ ਨਹੀਂ ਹੈ ਵੀ ਟਰਾਲੀ 'ਚ ਕਿਤੇ ਨਮਦਾ ਲੱਗਣਾ ਜਾਂ ਕੁਛ। ਲਓ ਜੀ ਦੇਖ ਲਓ ਤੇਲ ਕਿੰਨਾ ਖਿੱਚ ਲੈ ਜਾਂਦੇ ਨੇ ਹਨਾ। ਤਾਂ ਲਓ ਜੀ ਟੇਕੋ ਮੱਥਾ। ਬਾਈ ਉਹਨਾਂ ਲਵੇ ਕਿੰਨਵੀਂ ਟਰਾਲੀ ਚੱਲੀ ਹੈ ਜੀ?
ਹਾਂਜੀ,
ਤੀਜੀ ਚੱਲੀ ਹੈ ਨਾ। ਪਹਿਲੀਆਂ ਵਧੀਆ ਪੂਰੀਆਂ।
ਪੂਰੀਆਂ ਫੁੱਲ ਜੀ ਐ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ, ਵਾਧਾ ਕਰੇ।
ਟਰੈਕਟਰ ਪਰ ਵੀ ਟੇਕਦੀ
ਟਰੈਕਟਰ ਤੇ ਵੀ ਰੱਖੋ ਵੀਰੇ। ਹਾਂ ਵਾਹਿਗੁਰੂ। ਲਾਈਟਾਂ ਔਨ ਕਰ ਦੋ ਇਹਦੀਆਂ।
ਲੋ ਜੀ,
ਹਾਂ ਦੋ ਇੱਧਰ ਮਨਦੀਪ ਨੂੰ।
ਟੇਕ ਲਿਆ ਤਾਂ
ਆਹ ਲਾਈਟ ਮਨਦੀਪ ਵੈਸੇ ਲਾਈ ਆ?
ਹਾਂ ਜੀ, ਉਹ ਲਵਾਈ ਹੈ ਜੀ ਉਹਨੇ।
ਅੱਛਾ ਬਾਈ ਨੇ ਲਵਾਈ ਹੈ।
ਬਾਕੀ ਇੱਕ ਹੂਟਰ ਵਾਲੀ ਰਹਿ ਗਈ ਜੀ, ਉਹ ਹੁਣ ਲਾ ਦਾਂਗੇ।
ਹੈਂ ਉਹ ਘੁੰਮਣ ਵਾਲੀ ਬੱਤੀ।
ਹੂਟਰ ਵਾਲੀ ਰਹਿ ਗਈ ਕੌਲੀ ਵਾਲੀ। ਹਾਂ ਜੀ।
ਬੱਤੀ ਰਹਿ ਗਈ।
ਅੱਛਾ ਠੀਕ ਹੈ।
ਕੋਈ ਗੱਲ ਨਹੀਂ, ਬਣਦੀ ਗੱਲ।